ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਉਹ ਭਗਵੰਤ ਮਾਨ ਦੀ ਕੋਠੀ
ਸਾਨੂੰ
ਤਨਖਾਹ ਦਿਹਾੜੀਆਂ ਕੌਣ ਦੇਗਾ? ਕਿਉਂ ਸਾਥ ਦਈਏ? ਕਿੱਥੋਂ ਲੈਂਦੇ ਆ? ਆਹ ਦੁਕਾਨਦਾਰ ਨੌਕਰੀ ਕਰਦੇ ਆ ਦੁਕਾਨ ਤੇ।
ਜੇ 2 ਘੰਟੇ ਬੰਦ ਰਹੇਗੀ?
2 ਘੰਟੇ ਬੰਦ ਰਹੇਗੀ।
ਹੋਰ ਕਿੰਨੇ?
ਮੈਂ ਕਹਿੰਦਾ ਡੀਸੀ ਦੀ ਕੋਠੀ ਘੇਰੋ।
ਤੁਸੀਂ ਕਿਹੜੇ ਤੁਸੀਂ?
ਉਹ ਚਲੋ ਜੀ ਚਲੋ, ਬਹਿਸ ਨਹੀਂ ਕਰਨੀ ਆਪਾਂ।
ਘੇਰੋ।
ਠੀਕ ਹੈ, ਠੀਕ ਹੈ।
ਕੋਠੀ, ਅਕਲ ਠਿਕਾਣੇ ਆਏਗੀ ਤੁਹਾਨੂੰ।
ਨਹੀਂ, ਠੀਕ ਹੈ, ਠੀਕ ਹੈ।
ਅਕਲ ਆਈ, ਉਹ ਵੀ ਘੇਰੀ ਹੈ।
ਉਹ ਭਗਤਾਂ ਨਾਲ ਬਹਿਸ ਨਹੀਂ ਕਰਨੀ, ਚਲੋ।
ਇਹ ਤੁਹਾਡੇ ਵਰਗੇ ਨਹੀਂ ਕਰਿਆ।
ਕਣਕਾਂ ਬੀਜ ਗਈਆਂ, ਹੁਣ ਵਿਹਲੇ ਹੋ ਤੁਸੀਂ।
ਵਿਹਲੇ ਕੀ, ਪਹਿਲਾਂ ਵੀ ਕਣਕਾਂ ਦੇ
ਅਸੀਂ ਵੀ ਪੇਂਡੂ ਹਾਂ, ਅਸੀਂ ਵੀ ਕਿਸਾਨੀ ਕੀਤੀ ਹੈ।
ਜੇ ਕੀਤੀ ਹੁੰਦੀ, ਤੁਹਾਨੂੰ ਪਤਾ ਹੁੰਦਾ।
ਇਹ ਗੁੰਡਾਗਰਦੀ ਨਹੀਂ ਕੀਤੀ ਅਸੀਂ।
ਟਾਈਮ ਤੁਹਾਡਾ ਵੀ ਆਣਾ, ਤੁਹਾਨੂੰ ਵੀ ਵਿਹਲਾ ਬਿਠਾ ਦੇਣਾ ਹੈ।
ਤੁਸੀਂ ਤਾਂ
ਮੋਦੀ ਨੇ।
ਮੈਂ ਕੀ ਕਰਾਂ? ਡੀਸੀ ਦੀ ਕੋਠੀ ਘੇਰੋ, ਅੱਗ ਲਾਏਗੀ।
ਘੇਰੀ ਹੋਈ ਹੈ, ਸਾਰੇ ਘੇਰਿਆ ਹੋਇਆ।
ਘੇਰੋ ਭਗਵੰਤ ਮਾਨ ਦੀ ਕੋਠੀ। ਇੱਥੇ ਕੀ ਕਰੋਗੇ? ਇੱਥੇ ਕੀ ਕਰੋਗੇ ਬੰਦ? ਨੁਕਸਾਨ ਕਿਹਦਾ? ਉਹ ਸਰਕਾਰਾਂ ਦਾ ਨੁਕਸਾਨ ਹੈ, ਆਮ ਪਬਲਿਕ ਦਾ ਨੁਕਸਾਨ ਕਰ ਰਹੇ ਹੋ ਤੁਸੀਂ ਲੋਕ।
ਕਿਹੜੇ ਆਦਮੀ ਦਾ ਨੁਕਸਾਨ ਹੋਇਆ?
ਆਮ ਪਬਲਿਕ ਦਾ ਨੁਕਸਾਨ ਕਰ ਰਹੇ ਹੋ।
ਅਸੀਂ ਆਮ ਪਬਲਿਕ ਨਹੀਂ ਹੈਗੇ ਜੀ, ਆਪਾਂ ਆਮ ਪਬਲਿਕ।
ਸਾਰੀ ਪਬਲਿਕ ਦਾ ਨੁਕਸਾਨ ਹੋ ਰਿਹਾ, ਨੁਕਸਾਨ ਹੋ ਰਿਹਾ। ਕਿਸਾਨ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਘੇਰੋ ਡੀਸੀ ਦੀ ਕੋਠੀ, ਅੱਗ ਲਾਏਗੀ ਦੁਕਾਨੇ।
ਜਿੰਦਾਬਾਦ!
ਘੇਰੋ ਭਗਵੰਤ ਮਾਨ ਦੀ ਕੋਠੀ, ਚਲੋ ਚੰਡੀਗੜ੍ਹ, ਮੈਂ ਚੱਲਦਾ ਨਾਲ।
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਤੇ ਆਮ ਪਬਲਿਕ ਨੂੰ ਪਰੇਸ਼ਾਨ ਕਰ ਰੱਖਿਆ ਗੁੰਡਾਗਰਦੀ। ਮੈਂ ਚੱਲਦਾ ਨਾਲ, ਚਲੋ ਘੇਰੋ ਡੀਸੀ ਦੀ ਕੋਠੀ, ਚਲੋ ਡੀਸੀ ਦੀ ਕੋਠੀ, ਖੁਲਾਓ ਮਾਰਕੀਟ, ਖੁਲਾਓ ਮਾਰਕੀਟ, ਚਲੋ ਡੀਸੀ ਦੀ ਕੋਠੀ। ਇਹ ਗੁੰਡਾਗਰਦੀ ਹੈ ਸ਼ਰੇਆਮ, ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਆ ਦੁਕਾਨਦਾਰਾਂ ਨੂੰ ਪੁੱਛੋ ਜਿਹੜੇ ਬੈਠੇ ਆ ਸਵੇਰ ਤੋਂ, ਕਿਵੇਂ ਤਨਖਾਹਾਂ ਦੇ ਰਹੇ ਆ ਕਾਰੀਗਰਾਂ ਨੂੰ ਆਪਣਿਆਂ ਨੂੰ। ਅੰਤ ਕੀਤੀ ਹੋਈ ਹੈ। ਕਿਸਾਨ ਏਕਤਾ ਜਿੰਦਾਬਾਦ ਦੇ ਨਾਂ ਤੇ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ। ਭੱਜ ਗਏ ਸਾਰੇ, ਆਓ ਮੇਰੇ ਨਾਲ, ਕਿਹੜਾ ਚੱਲਦਾ ਡੀਸੀ ਦੀ ਕੋਠੀ। ਦਿਮਾਗ ਖਰਾਬ ਕੀਤਾ ਹੋਇਆ ਆਮ ਪਬਲਿਕ ਦਾ। ਮੈਂ ਸਰ ਦੁਕਾਨਦਾਰ ਬੰਦਾ।
ਕੀ ਨਾਮ ਹੈ ਜੀ ਆਪਣਾ? ਇੱਧਰ ਦੇਖੋ ਸਾਹਮਣੇ, ਕੀ ਨਾਮ ਹੈ ਜੀ ਆਪਣਾ?
ਵਿਵੇਕ।
ਜੀ, ਕੀ ਹੋਇਆ ਤੁਹਾਡੇ ਕੋਲ ਆਏ ਆ?
ਇਹ ਗੁੰਡਾਗਰਦੀ ਹੋ ਰਹੀ ਹੈ ਸ਼ਰੇਆਮ।
ਜੀ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਇਹ ਬੈਂਕ ਦੁਕਾਨਾਂ ਬੰਦ ਕਰਵਾ ਰਹੇ ਆ।
ਜੀ।
ਘੇਰੋ ਭਗਵੰਤ ਮਾਨ ਦੀ ਕੋਠੀ, ਮੈਂ ਅੱਗੇ ਹੋਵਾਂਗਾ। ਆਓ, ਕਿਹੜਾ ਆਂਦਾ ਮੈਦਾਨ 'ਚ? ਹੋ ਹੀ ਨਹੀਂ ਸਕਦੇ ਸਰਕਾਰੀ ਅਦਾਰੇ। ਇੱਥੇ ਮਿਲਟਰੀ ਲੱਗੀ ਹੁੰਦੀ ਸਭ ਦੀ, ਜਿਹੜਾ ਬੰਦਾ ਕਰਾ ਦਿੰਦਾ ਬੈਂਕ ਬੰਦ।
ਆਪਾਂ ਲਾਈਵ ਤਸਵੀਰਾਂ ਦੇ ਉੱਪਰ ਤੁਹਾਡਾ
ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕਿਸਾਨ ਏਕਤਾ ਦੇ ਨਾਂ ਤੇ।